ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੀ ਚਾਂਦੀ ਹੁੰਦੀ ਹੈ, ਦੇਖੋ ਚਾਂਦੀ ਆਪਣੀ ਦੇਖੋ ਪਈ ਪਈ ਕਾਲੀ ਹੋ ਜਾਂਦੀ ਹੈਗੀ ਤੇ ਉਹਨੂੰ ਦੇਖੋ ਆਪਾਂ ਠੀਕ ਕਿਸ ਤਰ੍ਹਾਂ ਕਰੀਏ, ਉਹ ਉਹਦੇ ਬਾਰੇ ਆਪਾਂ ਤੁਹਾਨੂੰ ਦੱਸਾਂਗੇ। ਵੈਸੇ ਤਾਂ ਦੇਖੋ ਜਦੋਂ ਆਪਾਂ ਨੇ ਚਾਂਦੀ ਨੂੰ ਧਵਾਉਣਾ ਹੁੰਦਾ ਤਾਂ ਆਪਾਂ ਸੁਨਿਆਰ ਕੋਲੇ ਲੈ ਕੇ ਜਾਂਦੇ ਹੈਗੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਚਾਂਦੀ ਨੂੰ ਆਪਾਂ ਘਰ ਵਿੱਚ ਕਿਸ ਤਰ੍ਹਾਂ ਉਹਨੂੰ ਸਾਫ਼ ਕਰੀਏ ਤੇ ਸਾਰੀ ਆਪਾਂ ਇਸ ਵੀਡੀਓ 'ਚ ਤੁਹਾਨੂੰ ਜਾਣਕਾਰੀ ਦੇਵਾਂਗੇ। ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਣਾ ਜੀ। ਚਲੋ ਸ਼ੁਰੂ ਕਰਦੇ ਹਾਂ ਹੁਣ ਆਪਣੀ ਵੀਡੀਓ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਨੇ ਦੇਖੋ ਕੀ ਕਰਨਾ, ਇਹ ਆਪਾਂ ਨੇ ਦੇਖੋ ਪਾਣੀ ਗਰਮ ਧਰਤਾ ਤੇ ਉਸ ਤੋਂ ਬਾਅਦ ਆਪਾਂ ਨੇ ਦੇਖੋ ਇਹ ਲੈਤਾ ਸਰਫ। ਸਰਫ ਤੁਸੀਂ ਕੋਈ ਮਰਜ਼ੀ ਲੈ ਸਕਦੇ ਹੋ। ਇਹ ਆਪਾਂ ਨੇ ਇਹਦੇ ਵਿੱਚ ਪਾਤਾ ਸਰਫ। ਉਸ ਤੋਂ ਬਾਅਦ ਇਹਨੂੰ ਆਪਾਂ ਦੇਖੋ ਘੋਲਣਾ ਗਾ ਇਸ ਤਰੀਕੇ ਨਾਲ, ਕੋਈ ਵੀ ਚਮਚਾ ਲੈ ਲਓ, ਕੁਛ ਵੀ ਲੈ ਲਓ, ਇਸ ਤਰੀਕੇ ਨਾਲ ਘੋਲਣਾ ਗਾ। ਉਸ ਤੋਂ ਬਾਅਦ ਦੇਖੋ ਇਹਦੇ ਵਿੱਚ ਜਿਹੜੀ ਆਪਾਂ ਚੀਜ਼ ਪਾਉਣੀ ਆ, ਇਹਦੇ ਵਿੱਚ ਪਾਵਾਂਗੇ ਇੱਕ ਚਮਚਾ ਆਪਾਂ ਚਾਹ ਪੱਤੀ, ਸਿਰਫ ਇੱਕ ਚਮਚਾ ਪਾਉਣਾ ਗਾ। ਉਸ ਤੋਂ ਬਾਅਦ ਪਾਣੀ ਨੂੰ ਉਬਾਲ ਆਈ ਜਾਂਦਾ ਆਪਣੀ ਨੂੰ। ਉਸ ਤੋਂ ਬਾਅਦ ਇਹਦੇ ਵਿੱਚ ਦੇਖੋ ਪਾਵਾਂਗੇ ਇੱਕ ਚਮਚਾ ਆਪਾਂ ਹਲਦੀ। ਇਹਨੂੰ ਵੀ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਉਸ ਤੋਂ ਬਾਅਦ ਜਿਹੜੀ ਆਪਣੀ ਦੇਖੋ ਜਵੈਲਰੀ ਆ, ਚਾਂਦੀ ਆ, ਇਹਨੂੰ ਆਪਾਂ ਇਹਦੇ ਵਿੱਚ ਪਾ ਲਾਂਗੇ। ਇਹਨੂੰ ਆਪਾਂ ਹਿਲਾਉਣਾ ਗਾ ਇਸ ਤਰੀਕੇ ਨਾਲ, ਚੰਗੀ ਤਰ੍ਹਾਂ ਆਪਾਂ ਨੇ ਹਿਲਾ ਦੇਣਾ ਗਾ। ਦੇਖੋ ਜਿਹੜੀ ਇਹਦੇ ਵਿੱਚ ਮੈਲ ਆ ਗਈ, ਜਾਣੀ ਕਿ ਸਾਰਾ ਦੇਖੋ ਰੇਤਾ ਜਿਵੇਂ ਕਿ ਹੁੰਦਾ ਗਾ ਇਹਦੇ ਵਿੱਚ, ਤੇ ਇਹ ਸਾਰਾ ਦੇਖੋ ਇਹਦੇ ਵਿੱਚੋਂ ਨਿਕਲ ਜੂਗਾ। ਇਹਨੂੰ ਆਪਾਂ ਨੇ ਪੰਜ ਮਿੰਟ ਇਸੇ ਤਰ੍ਹਾਂ ਹੀ ਉਬਾਲਣਾ ਗਾ ਪਾਣੀ ਨੂੰ, ਪੰਜ ਮਿੰਟ ਆਪਾਂ ਉਬਾਲਾਂਗੇ। ਤੇ ਜਿਹੜੀਆਂ ਦੇਖੋ ਇਹ ਆਪਣੀ ਚਾਂਦੀ ਹੈਗੀ, ਬਹੁਤ ਵਧੀਆ ਦੇਖੋ ਇਹ ਨਿਖਰ ਕੇ ਆ ਜੂਗੀ। ਜਿਵੇਂ ਕਿ ਦੇਖੋ ਆਪਾਂ ਨੇ ਸੁਨਿਆਰਾਂ ਤੋਂ ਧਵਾਈ ਹੋਵੇ, ਬਿਲਕੁਲ ਉਸੇ ਤਰੀਕੇ ਨਾਲ ਹੀ ਇਹ ਹੋ ਜੂਗੀ। ਤਾਂ ਦੇਖੋ ਆਪਾਂ ਨੂੰ ਸੁਨਿਆਰਾਂ ਕੋਲ ਜਾਣ ਦੀ ਕੋਈ ਜ਼ਰੂਰਤ ਨਹੀਂ ਹੈਗੀ, ਇਸ ਤਰ੍ਹਾਂ ਆਪਾਂ ਘਰ ਵਿੱਚ ਹੀ ਇਹਨੂੰ ਸਾਫ਼ ਕਰ ਸਕਦੇ ਹਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਪੰਜ ਮਿੰਟ ਚੰਗੀ ਤਰ੍ਹਾਂ ਉਬਾਲਾਂਗੇ। ਲਓ ਜੀ, ਦੇਖੋ ਪਾਣੀ ਉਬਲ ਚੁੱਕਿਆ ਗਾ। ਇਹ ਲਗਭਗ ਆਪਾਂ ਅੱਧੇ ਘੰਟੇ ਵਾਂਗੂ ਇਹਨੂੰ ਇਸ ਤਰ੍ਹਾਂ ਉਬਾਲ ਲਈਆਂ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਪਾਣੀ ਚੋਂ ਕੱਢ ਲਾਂਗੇ। ਆਹ ਦੇਖੋ ਕਿੰਨਾ ਜ਼ਿਆਦਾ ਫਰਕ ਪੈ ਗਿਆ। ਲਓ ਜੀ, ਹੁਣ ਆਪਾਂ ਨੇ ਕੀ ਕਰਨਾ, ਆਪਾਂ ਨੇ ਕੋਈ ਵੀ ਬੁਰਸ਼ ਲੈ ਲੈਣਾ, ਪੁਰਾਣਾ ਬੁਰਸ਼ ਲਵਾਂਗੇ ਆਪਾਂ। ਤਾਂ ਇਹਨੂੰ ਆਪਾਂ ਜਿਹੜੀ ਦੇਖੋ ਮਾੜੀ ਮੋਟੀ ਰਹਿ ਗਈ ਇਹਦੇ ਉੱਤੇ ਮੈਲ, ਉਹਨੂੰ ਆਪਾਂ ਇਸ ਤਰੀਕੇ ਨਾਲ ਲਾਹ ਦੇਣੀ ਆ ਸਾਰੇ ਨੂੰ।
ਬਹੁਤ ਆਸਾਨੀ ਨਾਲ ਦੇਖੋ ਇਹ ਆਪਾਂ ਘਰ ਵਿੱਚ ਇਹਨਾਂ ਨੂੰ ਸਾਫ਼ ਕਰ ਸਕਦੇ ਆਂਗੇ ਇਸੇ ਤਰੀਕੇ ਨਾਲ ਹੀ ਚਾਂਦੀ ਨੂੰ। ਜੇ ਤੁਹਾਡੇ ਕੋਲ ਕਈ ਵਾਰ ਇਹ ਬੁਰਸ਼ ਨਹੀਂ ਹੈਗਾ, ਪੁਰਾਣਾ ਜਿਹੜਾ ਆਪਣਾ ਸਟੀਲ ਬੁਰਸ਼ ਹੁੰਦਾ, ਉਹਨੂੰ ਵੀ ਤੁਸੀਂ ਇਸਤੇਮਾਲ ਕਰ ਸਕਦੇ ਹੋ ਇਹਦੇ ਉੱਪਰ, ਉਹਦੇ ਨਾਲ ਵੀ ਤੁਸੀਂ ਸਾਫ਼ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਨੂੰ ਦੇਖੋ ਸੁਨਿਆਰ ਕੋਲੇ ਜਾਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਇਸੇ ਤਰ੍ਹਾਂ ਹੀ ਜਦੋਂ ਦੇਖੋ ਚਾਂਦੀ ਕਾਲੀ ਹੋਵੇ ਤਾਂ ਆਪਾਂ ਘਰ ਵਿੱਚ ਹੀ ਦੇਖੋ ਇਸੇ ਤਰ੍ਹਾਂ ਹੀ ਆਸਾਨੀ ਨਾਲ ਆਪਾਂ ਇਹਨੂੰ ਸਾਫ਼ ਕਰ ਸਕਦੇ ਹੈਗੇ। ਲਓ ਜੀ, ਦੇਖੋ ਇਹਨੂੰ ਸਾਰੀ ਨੂੰ ਆਪਾਂ ਨੇ ਸਾਫ਼ ਕਰਤਾ। ਹੁਣ ਆਪਾਂ ਸਾਫ਼ ਪਾਣੀ ਲੈ ਲਾਂਗੇ। ਇਹਦੇ ਵਿੱਚ ਇਹਨਾਂ ਨੂੰ ਆਪਾਂ ਧੋਵਾਂਗੇ। ਦੇਖੋ ਕਿੰਨੀਆਂ ਵਧੀਆ ਹੋ ਗਈਆਂ, ਦੇਖੋ ਬਹੁਤ ਸੋਹਣੀ ਦੇਖੋ ਚਾਂਦੀ ਆਪਣੀ ਨਿਕਲੀ। ਦੇਖੋ ਪਾਣੀ 'ਚ ਵੀ ਦੇਖੋ ਇਹ 'ਚ ਜਿਹੜੀ ਸਾਰੀ ਮੈਲ ਸੀ ਉਹ ਦੇਖੋ ਇਹਦੇ ਵਿੱਚ ਨਿਕਲ ਗਈ। ਦੇਖੋ ਕਿੰਨੀ ਵਧੀਆ ਆਪਣੀ ਚਾਂਦੀ ਸਾਫ਼ ਹੋ ਗਈ। ਲਓ ਜੀ, ਪੰਜੇਬਾਂ ਦੇਖੋ ਆਪਣੀਆਂ ਧੋਤੀਆਂ, ਦੇਖੋ ਧੋ ਕੇ ਬਹੁਤ ਸੋਹਣੀਆਂ ਦੇਖੋ ਨਿਕਲ ਗਈਆਂ। ਜਿਹੜੀ ਇਹ 'ਚ ਗੰਦਗੀ ਸੀ, ਮੈਲ ਸੀ ਜਿਹੜੀ, ਸਾਰੀ ਬਾਹਰ ਨਿਕਲ ਗਈ। ਇਸੇ ਤਰ੍ਹਾਂ ਹੀ ਦੇਖੋ ਆਪਾਂ ਚਾਂਦੀ ਨੂੰ ਘਰ ਵਿੱਚ ਸਾਫ਼ ਕਰ ਸਕਦੇ ਆਂਗੇ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।